ਅੱਜ ਸਰ ਮੈਂ ਇੱਥੇ ਆਟੋ ਚਲਾਉਂਦਾ ਆ ਤੇ ਮੈਂ ਜੀ ਸਵਾਰੀ ਲਾ ਕੇ ਆਉਂਦਾ ਸੀ ਬੱਸ ਸਟੈਂਡ ਤੋਂ, ਤੇ ਇੱਥੇ ਮੈਨੂੰ ਹੱਥ ਦਿੱਤਾ। ਮੈਨੂੰ ਕਹਿੰਦੇ ਤੇਰਾ ਨਾਂ ਕੀ ਆ? ਮੈਂ ਕਿਹਾ ਜੀ ਉੱਦਾਂ ਤਜਿੰਦਰ ਹੈ, ਉਹਦਾ ਨਾਮ ਲੱਕੀ ਕਹਿੰਦੇ ਆ। ਤੇ ਮੈਨੂੰ ਕਹਿੰਦਾ ਥੱਲੇ ਉਤਰ। ਮੈਂ ਕਿਹਾ ਸਵਾਰੀ ਆ? ਕਹਿੰਦਾ ਹਾਂ ਥੱਲੇ ਉਤਰ। ਮੈਂ ਥੱਲੇ ਉਤਰਿਆ ਜੀ, ਮੇਰੇ ਸਰ ਨਾਲੇ ਦੇ ਪਿੱਛੇ ਜੱਫਾ ਪਾ ਕੇ ਦੋ ਜਣਿਆਂ ਨੇ ਜੱਫਾ ਥੱਲੇ ਸੱਟ ਲਿਆ। ਮੇਰੇ ਸਰ ਇੱਥੇ ਮਾਰਿਆ, ਕੰਨ ਤੇ ਮਾਰਿਆ ਤੇ ਮੇਰੇ ਹੋਰ ਸਿਰ ਤੇ ਮਾਰਿਆ। ਅੱਜ ਬਹੁਤ ਕੁੱਟਿਆ ਸਰ ਮੈਨੂੰ, ਲੰਮਾ ਪਾ ਕੇ ਮੇਰੇ ਉਹ ਗੁੱਝੀਆਂ ਸੱਟਾਂ ਮਾਰੀਆਂ ਹੈਗੀਆਂ।
ਬੰਦੇ ਪਹਿਚਾਣੇ ਕੌਣ ਸੀ?
ਬੰਦੇ ਅਣਜਾਣ ਬੰਦੇ ਜੀ, ਮੈਨੂੰ ਜਾਣਦੇ ਨਹੀਂ, ਕੋਈ ਵੀ ਨਹੀਂ ਜਾਣਦਾ ਉਹਨਾਂ ਵਿੱਚੋਂ ਜੀ।
ਕੋਈ ਨਹੀਂ ਜਾਣਦਾ।
ਕੋਈ ਵੀ ਨਹੀਂ ਜਾਣਦਾ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਹੈਗੀ 5 ਵਜੇ ਦੀ ਘਟਨਾ ਜੀ।
5 ਵਜੇ ਦੀ ਘਟਨਾ।
ਹਾਂਜੀ।
ਤੇ ਕਿੰਨੇ ਨੌਜਵਾਨ ਸੀ?
ਹੈਗੇ 5 ਜਾਣੇ ਜੀ।
ਕਿਹੜੇ ਮੋਟਰਸਾਈਕਲ ਤੇ ਗੱਡੀ 'ਚ?
ਸਪਲੈਂਡਰ ਤੇ, ਹਾਂਜੀ, ਮੋਟਰਸਾਈਕਲਾਂ ਤੇ ਸੀਗੇ ਜੀ। ਹਾਂਜੀ, ਸਪਲੈਂਡਰ ਮੋਟਰਸਾਈਕਲ ਸੀਗੇ ਜੀ।
ਸਪਲੈਂਡਰ ਮੋਟਰਸਾਈਕਲ ਸੀ? ਕਿੰਨੇ ਮੋਟਰਸਾਈਕਲ ਸੀ?
ਦੋ ਮੋਟਰਸਾਈਕਲ ਇੱਥੇ ਲੈ ਕੇ ਆਏ ਸੀਗੇ ਜੀ, ਤਿੰਨ ਮੋਟਰਸਾਈਕਲ ਉੱਧਰ ਸੀਗੇ।
ਕਿੱਥੇ ਕਿੱਧਰ ਨੂੰ ਆਏ ਸੀ ਤੇ ਕਿੱਧਰ ਨੂੰ ਗਏ?
ਸਰ ਇੱਧਰੋਂ ਆਏ ਸੀਗੇ ਉਹ ਤੇਜ਼, ਇੱਧਰੋਂ ਆਪਣੇ ਸਮਰਾੜੀ ਵੱਲੋਂ, ਸਮਰਾਲੇ ਵੱਲੋਂ।
ਇੱਧਰੋਂ ਕਿੱਧਰੋਂ? ਹਾਂ
ਮੈਂ ਇੱਧਰੋਂ ਆਟੋ ਚਲਾ ਕੇ ਇੱਥੇ ਰੋਕਿਆ, ਮੈਨੂੰ ਕਹਿੰਦਾ ਰੁਕ ਜਾ।
ਹਾਂ।
ਮੈਂ ਰੁਕ ਗਿਆ, ਮੈਨੂੰ ਉਹਦੇ ਕੁੱਟਣ ਲੱਗ ਪਏ ਸਰ ਬਿਨਾਂ ਵਜ੍ਹਾ ਤੋਂ, ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ ਹੋਈ।
ਮੋਟਰਸਾਈਕਲ ਕਿੰਨੇ ਮੋਟਰਸਾਈਕਲ ਸੀ?
ਤਿੰਨ ਮੋਟਰਸਾਈਕਲ ਸੀਗੇ ਜੀ।
ਕੁੱਟ ਕੇ ਕਿੱਧਰ ਨੂੰ ਗਏ ਫਿਰ?
ਕੁੱਟ ਕੇ ਫੇਰ ਇੱਧਰ ਨੂੰ ਹੀ ਚਲ ਗਏ ਜੀ।
ਵਾਪਸ ਮੁੜ ਕੇ ਚਲੇ ਗਏ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
5 ਵਜੇ ਜੀ ਸਰ।
ਤੁਸੀਂ ਵੀ ਕਿੱਥੋਂ ਇਲਾਜ ਕਰਾਇਆ?
ਮੈਂ ਜੀ ਸਿਵਲ ਹਸਪਤਾਲ ਅੱਪਰੇ ਤੋਂ।
ਉੱਥੇ ਕੀ ਦੱਸਿਆ ਉਹਨਾਂ ਡਾਕਟਰਾਂ ਨੇ?
ਉਹਨਾਂ ਨੂੰ ਮੈਂ ਦੱਸਿਆ ਜੀ, ਮੈਂ ਕਿਹਾ ਜੀ ਏਦਾਂ ਹੀ ਹੋਇਆ ਜੋ ਮੇਰੇ ਨਾਲ ਕੁੱਟਮਾਰ ਹੋਈ ਹੈ ਜੀ, ਇਹੀ ਸਭ ਦੱਸਿਆ ਸਰ।
ਹਾਂ, ਦੱਸਿਆ।
ਹਾਂਜੀ।
ਚੌਂਕੀ ਵੀ ਗਏ ਆ?
ਨਹੀਂ, ਚੌਂਕੀ ਨਹੀਂ ਸਰ ਮੈਂ ਗਿਆ ਅੱਜ।
ਕਿਉਂ ਨਹੀਂ ਗਏ?
ਅੱਜ ਮੈਂ ਕਿਹਾ ਜੀ ਸਬੂਤ ਹੈ ਨਹੀਂ, ਵੀਡੀਓ ਨਹੀਂ ਮੈਂ ਇੱਕ ਬਣਾਈ ਸੀ ਕੈਮਰੇ 'ਚੋਂ ਕਢਾਈ, ਤਾਂ ਨਹੀਂ ਜੀ ਗਿਆ।
ਹਾਂ, ਇਸ ਕਰਕੇ ਚੌਂਕੀ ਨਹੀਂ ਗਏ।
ਹਾਂਜੀ ਸਰ।
ਤੇ ਕੀ ਉਡੀਕਦੇ ਕਿਹਨੂੰ ਰਹੇ ਫਿਰ ਚੌਂਕੀ ਜਾਣ?
ਸਰ ਮੇਰੇ ਨਾਲ ਕੋਈ ਹੈ ਨਹੀਂ ਸੀ, ਮੈਂ ਡਰਦਾ ਨਹੀਂ ਗਿਆ ਜੀ, ਇਕੱਲਾ ਸੀਗਾ ਮੈਂ।
ਡਰਦੇ ਮਾਰੇ ਚੌਂਕੀ ਨਹੀਂ ਗਏ।
ਹਾਂਜੀ।
ਯਾਨੀ ਪੁਲਿਸ ਨੂੰ ਪਤਾ ਹੀ ਨਹੀਂ?
ਪੁਲਿਸ ਨੂੰ ਪਤਾ ਨਹੀਂ ਸਰ। ਮੈਂ ਸਰ ਡਰਦਾ ਸੀਗਾ, ਮੈਂ ਤਾਂ ਕਰਕੇ ਇਕੱਲਾ ਗਿਆ ਨਹੀਂ ਗਾ ਜੀ।
ਨਾ ਪਤਾ ਤੇ ਦੁਬਾਰਾ ਨਾ ਕੁੱਟਣ।
ਹਾਂਜੀ।
ਪਿੰਡ ਕਿਹੜਾ ਆਪਣਾ?
ਪਿੰਡ ਸ਼ੁਕਰਾ ਜੀ।
ਸ਼ੁਕਰ।
ਹਾਂਜੀ ਸਰ।
ਪਾਪਾ ਦਾ ਕੀ ਨਾਮ ਹੈ?
ਰਾਮ ਲਵਾਇਆ ਜੀ।
ਧੰਨਵਾਦ।
ਹਾਂਜੀ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਮੈਨੂੰ ਇਨਸਾਫ ਮਿਲਣਾ ਚਾਹੀਦਾ ਸਰ, ਉਹਨਾਂ ਨੂੰ ਦੋਸ਼ੀਆਂ ਨੂੰ ਫੜਨਾ ਚਾਹੀਦਾ ਸਰ।